ਮਤਲਬ ਰੋਈ ਲੋਈ ਕੰਡੇ ਖੜੇ ਹੋ ਜਾਂਦੇ ਬੰਦੇ ਤੇ, ਕਿਉਂਕਿ ਇੰਨੀਆਂ ਮਾਵਾਂ ਭੈਣਾਂ ਘੱਟ ਆਸ਼ੀਰਵਾਦ ਦੇਣ ਆਉਂਦੀਆਂ ਨੇ। ਤੇ ਧੀਏ ਤੇਰਾ ਸ਼ੁਕਰੀਆ, ਰਜਨੀ ਤੇਰਾ ਸ਼ੁਕਰੀਆ। ਅੱਜ ਮੈਂ ਕੋਈ ਬਹੁਤੀ ਸਿਆਸੀ ਗੱਲ ਨਹੀਂ ਕਰਨੀ, ਕਿਉਂਕਿ ਅੱਜ ਜਿਹੜਾ ਤੂੰ ਰੂਪ ਦਿਖਾਤਾ ਨਾ, ਇਹ ਬਹੁਤ ਕੁਝ ਸੰਦੇਸ਼ ਦੇ ਰਿਹਾ ਸਾਨੂੰ, ਬਹੁਤ ਐਨਰਜੀ ਮਿਲਦੀ ਹੈ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਜਿਨ੍ਹਾਂ ਰਾਜੇ ਰੰਕਾਂ ਨੂੰ ਜਨਮ ਦਿੱਤਾ ਔਰ ਉਹ ਸਾਨੂੰ ਸੁਣਨ ਆ ਜਾਣ, ਇਹ ਤੋਂ ਵੱਡੀ ਕਿਹੜੀ ਗੱਲ ਹੈ। ਅੱਜ ਇਸ ਮੰਚ ਤੋਂ ਅਸੀਂ ਕਿਸੇ ਨੂੰ ਕੁਝ ਨਹੀਂ ਕਹਿਣਾ। ਅੱਜ ਇਹ ਆਸ਼ੀਰਵਾਦ ਜਿਹੜਾ ਮਿਲ ਰਿਹਾ, ਅਸੀਂ ਇਹੀ ਲੈਣਾ ਇਹਨਾਂ ਦੇ ਪਿਆਰ ਦੇ ਰੂਪ ਦੇ ਵਿੱਚ। ਤੇ ਤੂੰ ਇੱਕ ਜ਼ਰੀਆ ਬਣੀ ਹੈ, ਇੱਕ ਸੂਤਰਧਾਰ ਬਣੀ ਹੈ ਸਾਡਾ। ਔਰ ਸਭ ਕੁਝ ਮਤਲਬ ਮੈਂ ਕਹਿ ਸਕਦਾ ਕਿ ਇਹ ਕਦੀ ਕਿਸੇ ਜਦੋਂ ਵੀ ਕੋਈ ਮੁਸੀਬਤ ਪਵੇ ਤੇ ਕੁਦਰਤ ਨੇ ਔਰਤ ਨੂੰ ਤਾਕਤ ਬਖਸ਼ੀ ਹੈ ਕਿ ਉਹ ਥੰਮ ਬਣ ਕੇ ਖੜਦੀ ਹੈ। ਪਰਿਵਾਰ ਦੇ ਵਿੱਚ ਇੱਕ ਕਹਾਵਤ
ਨੁਹਾਰ ਬਦਲ ਕੇ ਰੱਖ ਦੇਣਗੇ ਔਜਲਾ ਸਾਹਿਬ, and he will prove as an asset of Amritsar. ਤੁਸੀਂ ਕਹੋਗੇ ਕਿ ਸਾਡੇ ਲਈ ਐਸੈਟ ਪ੍ਰੂਵ ਹੋਏ ਆ ਔਜਲਾ ਸਾਹਿਬ। ਇਸ ਲਈ ਮੈਂ ਜ਼ਿਆਦਾ ਸ਼ਬਦ ਨਾ ਕਹਿੰਦਾ ਹੋਇਆ।
ਤੇ ਹਿੰਦੁਸਤਾਨ ਦੇ ਵਿੱਚੋਂ ਸਭ ਤੋਂ ਵੱਧ ਸੀਟਾਂ ਉਸ ਵੇਲੇ ਸੋਨੀਆ ਗਾਂਧੀ, ਤੁਹਾਡੀ ਜਿਹੜੀ ਭੈਣ, ਉਹ ਜਿੱਤ ਕੇ ਲੈ ਤੇ ਉਸ ਨੂੰ ਨੁਮਾਇੰਦਾ ਬਣਾਇਆ ਜਾਂਦਾ ਹੈ। ਤੇ ਉਸ ਵਕਤ ਕੀ ਹੋਇਆ? ਇਹ ਬੀਜੇਪੀ ਵਾਲਿਆਂ ਨੇ ਕਹਿਤਾ ਇਹ ਵਿਦੇਸ਼ੀ ਮਹਿਲਾ ਹੈ, ਇਹ ਅਸੀਂ ਇਸ ਨੂੰ ਪ੍ਰਧਾਨ ਮੰਤਰੀ ਨਹੀਂ ਬਣਾਉਣਾ ਬਣਾਉਣਾ ਚਾਹੁੰਦੇ, ਅਸੀਂ ਦੰਗੇ ਫਸਾਦ ਕਰਾਂਗੇ। ਫਿਰ ਮੈਨੂੰ ਮਾਈਕ ਫੜਨਾ ਪੈਣਾ। ਧੰਨਵਾਦ, ਜੈ ਹਿੰਦ।
ਸੋ ਉਸ ਵੇਲੇ after the death of Pandit Jawahar Lal Nehru ji, ਜਿਹੜੇ ਡੈਥ ਹੋ ਗਈ ਉਹਨਾਂ ਦੀ, ਉਸ ਤੋਂ ਬਾਅਦ ਉਹਨਾਂ ਦੇ ਸ਼ਰਮਾ ਜੀ ਗੱਲ ਸੁਣਨ ਵਾਲੀ ਆ। ਆਫੀਸ਼ੀਅਲ ਟੇਬਲ ਦਾ ਜਿਹੜਾ ਗਲਾਸ ਸੀ ਉੱਤੇ ਟੇਬਲ ਦੇ ਉੱਤੇ ਉਸ ਕਾਗਜ਼ ਨਿਕਲਿਆ। ਕਾਗਜ਼ ਲਾਈਨਾਂ ਜਿਹੜੀਆਂ ਚਾਰ ਲਾਈਨਾਂ ਸੀ, ਉਹ ਕੁਝ ਪੜ੍ਹੇ ਲਿਖੇ ਤੇ ਜਿਹੜੇ ਉਹ very famous lines of the famous English poet Robert Frost, ਉਹ ਫੋਰ ਲਾਈਨ ਸੀ। ਉਹ ਫੋਰ ਹਮੇਸ਼ਾ ਜਿਸਲੇ ਆਫਿਸ ਚ ਆਉਂਦੇ ਸੀ ਤੇ ਉਹ ਪੜ੍ਹਦੇ ਸੀ। ਉਹ ਡੀਪ But I have promises to keep and miles to go before I sleep and miles to go before I sleep. ਇਹ ਗੱਲ ਮੈਂ ਤੁਹਾਡੇ ਨਾਲ ਤਦ ਜ਼ਿਕਰ ਕਰ ਰਿਹਾ ਕਿ ਇਹ ਕਿ ਤੁਸੀਂ ਰਾਹੁਲ ਗਾਂਧੀ ਜੀ ਨੂੰ ਦੇਖਿਆ ਕਿ ਉਹਨਾਂ ਨੇ ਪੂਰੇ ਭਾਰਤ ਦੀ ਯਾਤਰਾ ਜਿਹੜੀ ਹੈ ਕੀਤੀ ਆ। ਪਹਿਲੇ ਵੀ ਉਹਨਾਂ ਨੇ ਛੇ ਹਜ਼ਾਰ ਕਿਲੋਮੀਟਰ ਯਾਤਰਾ ਕੀਤੀ, ਪੈਦਲ ਯਾਤਰਾ। ਚਾਰ ਹਜ਼ਾਰ ਕਿਲੋਮੀਟਰ ਹੁਣ ਯਾਤਰਾ ਕੀਤੀ ਉਹਨਾਂ ਨੇ, ਨਿਆਂ ਯਾਤਰਾ ਜਿਹੜੀ ਸੀ। ਨਿਆਂ ਯਾਤਰਾ ਜਿਹੜਾ ਸਾਡਾ ਚੋਣ ਮੈਂ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ ਕਿਹਾ ਕਿ ਮੈਨੂੰ ਨੀਂਦ ਆਉਂਦੀ ਆ, ਮੇਰਾ ਵੀ ਦਿਲ ਕਰਦਾ ਆਰਾਮ ਕਰਨ ਨੂੰ, ਮੈਨੂੰ ਵੀ ਠੰਡੀਆਂ ਹਵਾਵਾਂ ਜਿਹੜੀਆਂ ਬੜੀਆਂ ਚੰਗੀਆਂ ਲੱਗਦੀਆਂ ਵਾ, ਮੈਨੂੰ ਵੀ ਪੱਖੇ ਦੀ ਹਵਾ ਚੰਗੀ ਲੱਗਦੀ ਆ, ਲੇਕਿਨ ਮੈਂ ਆਰਾਮ ਨਹੀਂ ਕਰਨਾ। ਆਰਾਮ ਹੈ ਹਰਾਮ। ਇਹ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ ਸਾਨੂੰ ਕਿਹਾ ਕਿ ਅਸੀਂ ਕਿਉਂ ਜਾਗਣਾ ਚਾਹੁੰਦੇ ਆ, ਕਿਉਂ ਨਹੀਂ ਆਰਾਮ ਕਰਨਾ ਚਾਹੁੰਦੇ? ਕਿਉਂਕਿ ਕਾਂਗਰਸ ਪਾਰਟੀ ਜਿਹੜੀ ਸਭ ਤੋਂ ਪੁਰਾਣੀ ਪਾਰਟੀ ਆ, ਓਲਡੈਸਟ ਪਾਰਟੀ, ਅਠਾਰਾਂ ਸੌ ਪਚਾਸੀ ਦੇ ਵਿੱਚ ਬਣੀ ਜਿਹੜੀ, ਉਹਨਾਂ ਨੂੰ ਸ਼ੁਰੂ ਤੋਂ ਤੁਹਾਨੂੰ ਪਤਾ ਇੱਕੋ ਹੀ ਪਾਰਟੀ ਆ ਪੂਰੇ ਹਿੰਦੁਸਤਾਨ 'ਚ ਜਿਹੜੀ ਸੈਕੂਲਰ ਹੈ, ਜਿਹਦਾ ਕੋਈ ਕਿਸੇ ਦੀਨ ਧਰਮ ਦੀ ਗੱਲ ਨਹੀਂ ਕਰਦੇ। ਜਿਸ ਤਰ੍ਹਾਂ ਮੋਦੀ ਜੀ ਗੱਲ ਕਰਦੇ ਆ, ਆਪਾਂ ਖੇਤਰੀ ਪਾਰਟੀ ਦੀ ਗੱਲ ਕਰ ਲਓ ਜਾਂ ਕਿਸੇ ਹੋਰ ਪਾਰਟੀ ਦੀ ਗੱਲ ਕਰ ਲਓ, ਸਾਰੇ ਜਿਹੜੇ ਆ ਕੋਈ ਕਿਸੇ ਧਰਮ ਨਾਲ ਜੁੜਿਆ ਦਾ, ਲੇਕਿਨ ਕਾਂਗਰਸ ਜੁੜੀ ਦੀ ਆ, ਤੁਹਾਡੇ ਨਾਲ ਜੁੜੀ ਦੀ ਆ ਔਰ ਹਮੇਸ਼ਾ ਇਨਸਾਨ ਪ੍ਰਸਤੀ ਦੀ ਗੱਲ ਕਰਦੇ ਆ, ਮੁਹੱਬਤ ਦੀ ਗੱਲ ਕਰਦੇ ਆ। ਰਾਹੁਲ ਗਾਂਧੀ ਜੀ ਨੇ ਵੀ ਜਿਹੜੀ ਗੱਲ ਕਹੀ ਆ, ਉਹ ਵੀ ਮੁਹੱਬਤ ਦੀ ਦੁਕਾਨ ਕਹਿੰਦੇ ਖੋਲਣੀ ਔਰ ਮੈਂ ਨਫ਼ਰਤ ਦੀ ਦੁਕਾਨ ਬੰਦ ਕਰਨੀ ਭਾਜਪਾ ਵਾਲਿਆਂ ਦੀ ਆ। ਇੱਥੇ ਸਾਡੇ ਰਾਜਾ ਵੜਿੰਗ ਜੀ ਪ੍ਰਧਾਨ ਆ, ਇੱਥੇ ਸਾਡੇ ਔਜਲਾ ਜੀ ਆ, ਇਹ ਵੀ ਜਦੋਂ ਹਮੇਸ਼ਾ ਗੱਲ ਕਰਦੇ ਆ ਪਿਆਰ ਦੀ ਕਰਦੇ ਆ। ਔਰ ਸਾਡੇ ਔਜਲਾ ਸਾਹਿਬ ਤੁਹਾਨੂੰ ਸਾਰਿਆਂ ਨੂੰ ਪਤਾ ਬਹੁਤ ਹੀ ਨੇਕ ਸੀਰਤ, ਬਹੁਤ ਹੀ ਨੇਕ ਦਿਲ, ਮਿੱਠ ਬੋਲੜੇ ਇਨਸਾਨ ਆ। ਜੇ ਤੁਸੀਂ ਉਹਨਾਂ ਨੂੰ ਪਾਰਲੀਮੈਂਟ 'ਚ ਲੈ ਜਾਓਗੇ ਤੇ ਤੁਹਾਨੂੰ ਮੈਂ ਯਕੀਨ ਦਿਵਾਉਣਾ ਵਾਂ ਕਿ ਉਹਨਾਂ ਨੂੰ ਪਿਛੜਿਆ ਹੋਇਆ ਸਾਡਾ ਇਲਾਕਾ ਵਾ, ਕਿਵੇਂ ਇਸ ਨੂੰ ਬੈਸਟ ਬਣਾਉਣਾ। ਪਾਰਟੀ ਧੰਨਵਾਦ।
ਕਾਫੀ ਉਤਸ਼ਾਹ ਦੇਖਿਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਬਈ ਮੈਂ ਤੇ ਕਾਂਗਰਸ ਪ੍ਰਤੀ ਵੀ ਉਤਸ਼ਾਹ ਦੇਖਿਆ ਔਰ ਆਪਣੀ ਭੈਣਾਂ ਦਾ ਸਭ ਤੋਂ ਵੱਡਾ ਉਤਸ਼ਾਹ ਦੇਖਿਆ ਔਰ ਮੈਂ ਦੇਖਿਆ ਕਿ ਜਦੋਂ ਨਾਰੀ ਸ਼ਕਤੀ ਮੈਦਾਨ ਚ ਉਤਰਦੀ ਹੈ ਤੇ ਫਿਰ ਫਤਿਹ ਹਾਸਲ ਹੋ ਜਾਂਦੀ ਹੈ। ਅੱਜ ਫਤਿਹ ਹਾਸਲ ਹੋ ਗਈ ਔਰ ਗੁਰਜੀਤ ਔਜਲਾ ਨੂੰ ਤੇ ਭਾਰੀ ਵੋਟਾਂ ਦੇ ਨਾਲ ਜਿਤਾਉਣ ਵਾਸਤੇ ਇਹਨਾਂ ਨੇ ਕਮਰ ਕੱਸ ਲਈ ਹੈ। ਜਦੋਂ ਝਾਂਸੀ ਦੀ ਰਾਣੀ ਕਮਰ ਕੱਸ ਲਏ ਤੇ ਫਿਰ ਕੋਈ ਵੀ ਟਿਕਦਾ ਨਹੀਂ ਉਹ ਸਾਹਮਣੇ, ਤੇ ਇਹ ਵਿਰੋਧੀਆਂ ਨੇ ਟਿਕਣਾ ਨਹੀਂ ਉਹ। ਇਹ ਚਾਰੇ ਖਾਨੇ ਚਿੱਤ ਹੋਣੇ, ਇਹ ਸਾਰੀਆਂ ਸਾਰੀ ਵੋਟ ਜਿਹੜੀ ਹੈ ਇਹ ਗੁਰਜੀਤ ਔਜਲਾ ਨੂੰ ਪੈਣੀ ਹੈ ਤੇ ਗੁਰਜੀਤ ਔਜਲਾ ਨੇ ਭਾਰੀ ਵੋਟਾਂ ਨਾਲ ਜਿੱਤਣਾ ਹੈ। ਔਰ ਮੈਂ ਧੰਨਵਾਦ ਕਰਦਾ ਸਾਡੇ ਯੂਥ ਕਾਂਗਰਸ ਦੇ ਪੰਜਾਬ ਦੇ ਵਾਈਸ ਪ੍ਰੈਜ਼ੀਡੈਂਟ ਵੀ ਸਾਡੀ ਭੈਣ ਇੱਥੇ ਆਈ ਹੈ, ਮੈਂ ਉਹਨਾਂ ਦਾ ਸਵਾਗਤ ਵੀ ਕਰਦਾ ਔਰ ਮੈਂ ਉਮੀਦ ਕਰਦਾ ਕਿ ਸਾਰੇ ਸਾਥੀ ਜਿਹੜੇ ਆ ਉਹ ਕਾਂਗਰਸ ਪਾਰਟੀ ਨੂੰ ਜਿਤਾਉਣ ਲਈ ਤਿਆਰ।
ਤੇ ਜੈਸੇ ਐਸਸੀ ਭਾਈਚਾਰੇ ਵੱਲੋਂ ਕਾਫੀ ਦਿਨਾਂ ਤੋਂ ਵਿਰੋਧ ਕੀਤਾ ਜਾ ਰਿਹਾ ਔਜਲਾ ਸਾਹਿਬ ਜੀ ਦਾ।
ਬਈ ਇਹ ਤੇ ਕੋਈ ਸਿਆਸੀ ਫੰਡ ਆ, ਇਹ ਜਿਹੜੀਆਂ ਦੂਸਰੀ ਪਾਰਟੀਆਂ ਹੈਗੀਆਂ ਇਹ ਦੋ ਸਾਲ ਪੁਰਾਣੀ ਵੀਡੀਓ ਚਲਾ ਕੇ ਤਮਾਸ਼ਾ ਕਰਨਾ ਚਾਹੁੰਦੇ ਆ, ਉਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਹੈ ਇਸ ਗੱਲ ਵਾਸਤੇ। ਉਹਦਾ ਕੋਈ ਅਸਰ ਨਹੀਂ, ਬਲਕਿ ਵੀਡੀਓ ਚਲਾਉਣ ਵਾਲੇ ਲੋਕਾਂ ਦੇ ਖਿਲਾਫ ਲੋਕਾਂ ਦਾ ਗੁੱਸਾ ਹੈ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਇਸ
ਮੈਂ ਤੇ ਲੋਕਾਂ ਨੂੰ ਅਪੀਲ ਇਹ ਕਰਨਾ ਚਾਹੁੰਦਾ ਹਾਂ ਕਿ ਬਈ ਇਹਨਾਂ ਦੇ ਝੂਠੇ ਲਾਰੇ, ਝੂਠੇ ਵਾਅਦੇ, ਝੂਠੀਆਂ ਗੱਲਾਂ, ਝੂਠੀਆਂ ਕਸਮਾਂ ਦੇ ਵਿੱਚ ਨਾ ਆਓ ਕਿ ਸੱਚੀ ਗੱਲ ਇਹ ਜੇ ਕਿ ਗੁਰਜੀਤ ਔਜਲਾ ਸੱਚਾ ਸੁੱਚਾ ਬੰਦਾ ਜੇ, ਇਹਨੂੰ ਰਲ ਕੇ ਜਿਤਾਓ।
ਠੀਕ ਹੈ ਸਰ। ਵੱਡਾ ਰੋਲ ਹੁੰਦਾ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ, ਇਹ ਗੱਲ ਬਿਲਕੁਲ ਸਹੀ ਹੈ ਔਰ ਇਸ ਚੀਜ਼ ਦਾ ਸ਼ੁਕਰਗੁਜ਼ਾਰ ਜਿਹੜਾ ਹੈ ਮੈਂ ਡਾਕਟਰ ਉਹਨਾਂ ਦਾ ਰਾਹੁਲ ਗਾਂਧੀ ਜੀ ਦਾ ਕਰਾਂਗੀ, ਜਿਨ੍ਹਾਂ ਨੇ ਨਾਰੀ ਸ਼ਕਤੀ ਨੂੰ ਅੱਗੇ ਲਿਆਂਦਾ ਹੈ। ਦੇਖੋ, ਹਰ ਜਗ੍ਹਾ ਇੱਕ ਨਾਰੀ ਸ਼ਕਤੀ ਦਾ ਹੋਣਾ ਬਹੁਤ ਜ਼ਰੂਰੀ ਆ, ਠੀਕ ਹੈ। ਹਰ ਚੀਜ਼ ਹੈ ਕਿ ਜਿਸ ਤਰ੍ਹਾਂ ਕਹਿੰਦੇ ਆਪਾਂ ਬੈਲੈਂਸ ਹੁੰਦਾ ਹੈ, ਬੈਲੈਂਸ ਹੋਣਾ ਬਹੁਤ ਜ਼ਰੂਰੀ ਆ। ਅਗਰ ਅਸੀਂ ਹਰ ਚੀਜ਼ ਨੂੰ ਅੱਗੇ ਲੈ ਕੇ ਜਾਵਾਂਗੇ ਤੇ ਮੇਰੇ ਖਿਆਲ ਸੇ ਬਹੁਤ ਵਧੀਆ ਗੱਲ ਆ। ਤੇ ਅੱਜ ਜਿਸ ਤਰ੍ਹਾਂ ਮੇਰੀ ਵਾਰਡ ਦੇ ਵਿੱਚ ਸਾਰੀ ਲੇਡੀਜ਼ ਆਈਆਂ, ਕਿਉਂਕਿ ਮੈਂ ਇੱਕ ਲੇਡੀਜ਼ ਦਾ ਪ੍ਰੋਗਰਾਮ ਰੱਖਿਆ ਸੀ ਔਰ ਉਹਦੇ ਵਿੱਚ ਢਾਈ ਤਿੰਨ ਸੌ ਜਿਹੜੀਆਂ ਲੇਡੀਜ਼ ਆਈਆਂ ਔਰ ਉਹਨਾਂ ਨੇ ਆ ਕੇ ਜਿਹੜਾ ਮੇਰੀ ਮਾਨ ਰੱਖਿਆ ਹੈ ਔਰ ਉਹਨਾਂ ਨੇ ਇੱਕ ਯਕੀਨ ਦਿਲਾਇਆ ਕਿ ਜਿਹੜੀਆਂ ਮੇਰੀਆਂ ਭੈਣ ਭਰਾ- ਅ, ਭੈਣਾਂ ਮਾਵਾਂ ਨੇ ਉਹ ਗੁਰਜੀਤ ਸਿੰਘ ਔਜਲਾ ਨੂੰ ਜਿਤਾਉਣਗੇ ਔਰ ਮੈਂ ਇਸ ਚੀਜ਼ ਨੂੰ ਉਹਨਾਂ ਦਾ ਧੰਨਵਾਦ ਕਰਦੀ।
ਕਿੰਨੀ ਕੁ ਆਸ ਰੱਖਦੇ ਤੁਸੀਂ ਔਜਲਾ ਸਾਹਿਬ ਕੋਲੋਂ?
ਮੇਰੇ ਖਿਆਲ ਸੇ ਦੇਖੋ, ਮੇਰਾ ਤੇ ਪੂਰਾ ਹਲਕਾ ਜਿਹੜਾ ਵੈਸਟ ਹੈ ਉਧਰ ਹੀ ਜਾਏਗਾ ਔਰ ਵੈਸਟ ਨੂੰ ਛੱਡੋ, ਜਿੰਨੇ ਵੀ ਹਲਕੇ ਹੈ ਨਾ, ਇਸ ਵਾਰ ਜਿਹੜੀ ਵੋਟ ਹੈ ਉਹ ਸਿਰਫ ਕਾਂਗਰਸ ਨੂੰ ਹੀ ਜਾਣੀ ਹੈ ਔਰ ਕੋਈ ਪਾਰਟੀ ਨੂੰ ਵੋਟ ਨਹੀਂ ਜਾਏਗੀ।
ਆਮ ਤੌਰ ਨਾਲ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਮੈਂ ਆਮ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦੀ ਹਾਂ ਕਿ ਸਾਰੇ ਪਾਰਟੀ ਦਾ ਤੁਸੀਂ ਦੇਖਿਆ ਹੈ, ਬੀਜੇਪੀ ਦਾ ਕੀ ਬੁਰਾ ਹਾਲ ਕਰ ਰਹੇ ਹੋ ਸਾਰੇ ਜਾਣੇ ਸਭ ਦਾ। ਇੱਕ ਤੁਸੀਂ ਰਾਮ ਮੰਦਿਰ ਨੂੰ ਲੈ ਕੇ ਨਹੀਂ ਇਹ ਚੀਜ਼ ਨੂੰ ਅੱਗੇ ਆ ਸਕਦੇ। ਆਪਾਂ ਸਾਰਿਆਂ ਨੂੰ ਅਗਰ ਇਕੁਅਲ ਸਮਝਾਂਗੇ ਤਾਂ ਜ਼ਿਆਦਾ ਬੈਨੀਫਿਟ ਹੈ, ਕਿਉਂਕਿ ਇਕੱਲਾ ਹਿੰਦੂ ਨਹੀਂ ਡਿਵੈਲਪ ਹੋਣਾ ਚਾਹੀਦਾ, ਹਰ ਇੱਕ ਹਿਊਮਨ ਬੀਇੰਗ ਡਿਵੈਲਪ ਹੋਣਾ ਚਾਹੀਦਾ, ਹਰ ਇੱਕ ਕਾਸਟ ਨੂੰ ਡਿਵੈਲਪਮੈਂਟ ਮਿਲਣੀ ਚਾਹੀਦੀ ਆ। ਇਸ ਤਰ੍ਹਾਂ ਤੇ ਦੇਖੋ ਬਾਕੀ ਸਾਰੇ ਪਿੱਛੇ ਰਹਿ ਜਾਣਗੇ। ਮੈਂ ਖੁਦ ਹਿੰਦੂ ਹਾਂ, ਮੈਂ ਇਸ ਚੀਜ਼ ਨੂੰ ਐਗਰੀ ਕਰਦੀ ਹਾਂ ਕਿ ਹਿੰਦੂ ਹੋ ਕੇ ਹੀ ਬੈਲੈਂਸ ਰੱਖਣਾ ਚਾਹੁੰਦੇ ਆ, ਲੇਕਿਨ ਤੇ ਰਾਮ ਮੰਦਿਰ ਨੂੰ ਨਹੀਂ, ਰਾਮ ਮੰਦਿਰ ਸਭ ਦੇ ਆ, ਰਾਮ ਜੀ ਸਭ ਦੇ ਨੇ, ਲੇਕਿਨ ਆਪਾਂ ਸਭ ਨੂੰ ਲੈ ਕੇ ਅੱਗੇ ਤੁਰਨਾ ਹੈ, ਸਭ ਦੇ ਅੱਗੇ ਸੀਸ ਝੁਕਾਉਣਾ ਹੈ। ਤੇ ਪਲੀਜ਼ ਇੱਕ ਸਿਰਫ ਇੱਕ ਆਸ ਚੀਜ਼ ਕਰਕੇ ਹੀ ਬੀਜੇਪੀ ਨੂੰ ਵੋਟ ਨਾ ਮਿਲੇ। ਜਿਹੜਾ ਉਹਨਾਂ ਦੇ ਕੰਮ ਦੇਖੋ, ਅਗਰ ਉਹਨਾਂ ਨੇ ਕੰਮ ਕੀਤੇ ਆ ਤੇ ਠੀਕ ਹੈ, ਲੇਕਿਨ ਮੈਨੂੰ ਲੱਗਦਾ ਨਹੀਂ ਉਹਨਾਂ ਦਾ ਕੋਈ ਕੰਮ ਐਸਾ ਹੈਗਾ। ਔਰ ਗੁਰਜੀਤ ਸਿੰਘ ਔਜਲਾ ਜੀ ਦਾ ਦੇਖੋ, ਅੱਜ ਕੱਲ੍ਹ ਆਨਲਾਈਨ ਸਾਰਾ ਸਿਸਟਮ ਹੈਗਾ ਹੈ, ਇਲੈਕਟ੍ਰਿਕ ਗੈਜਟ ਚੱਲਦੇ ਆ, ਇੱਕ ਇੱਕ ਕੰਮ ਅਗਰ ਉਹ ਕੋਈ ਬੋਲਦੇ ਆ ਤਾਂ ਉਹ ਸਰਚ ਵੀ ਉਸੇ ਵੇਲੇ ਹੁੰਦੇ ਤੇ ਵੀਡੀਓਜ਼ ਵੀ ਉਸੇ ਵੇਲੇ ਕੱਢ ਲੈਂਦੇ। ਉਹ ਮੀਡੀਆ ਵੈਸੇ ਹੀ ਤੁਹਾਨੂੰ ਪਤਾ ਹੈ ਕਾਫੀ ਫਾਸਟ ਹੈ ਤੇ ਮੇਰੇ ਖਿਆਲ ਸੇ ਜਿੰਨਾ ਉਹਨਾਂ ਨੇ ਬੋਲਿਆ ਕੋਈ ਝੂਠ ਨਹੀਂ ਬੋਲਿਆ, ਸਾਰਾ ਸੱਚ ਹੀ ਬੋਲਿਆ ਤੇ ਉਹਨਾਂ ਦਾ ਕੰਮ ਕੋਈ ਝੂਠ ਨਹੀਂ ਹੈਗਾ ਤੇ ਉਹ ਜਿੱਤਣਗੇ।
ਬਾਕੀ ਪਾਰਟੀਆਂ ਨੂੰ ਕਿਸ ਤਰ੍ਹਾਂ ਵੇਖਦੇ?
ਬਾਕੀ ਪਾਰਟੀਆਂ ਦਾ ਤੇ ਮੇਰੇ ਖਿਆਲ ਸਾਡੇ ਇੱਥੇ ਕੋਈ ਵਜੂਦ ਹੀ ਨਹੀਂ ਹੈਗਾ। ਕਿਸੇ ਨੂੰ ਪੁੱਛ ਲਓ, ਕਹਿਣਗੇ ਕਿ ਨਹੀਂ, ਕਿਉਂਕਿ ਆਪ ਵਾਲਿਆਂ ਨੇ ਕੋਈ ਹਜ਼ਾਰ ਰੁਪਇਆ ਨਹੀਂ ਦਿੱਤਾ, ਬੀਜੇਪੀ ਵਾਲੇ ਜਿਹੜਾ ਆਪਣਾ ਇੱਕੋ ਮੁੱਦਾ ਚੁੱਕਦੇ ਨੇ ਤੇ ਕਾਂਗਰਸ ਪਾਰਟੀ ਇਹੋ ਜਿਹੀ ਪਾਰਟੀ ਹੈ ਜਿਹੜਾ ਸਭ ਨੂੰ ਲੈ ਕੇ ਅੱਗੇ ਤੁਰਦੀ ਹੈ।
ਠੀਕ ਹੈ, ਠੀਕ ਹੈ ਮੈਮ।
ਵੈਰੀ।